ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ ਤੇ ਅੱਜ ਤੁਹਾਡੇ ਨਾਲ ਬਹੁਤ ਹੀ ਅਹਿਮ ਜਾਣਕਾਰੀ ਜਿਹੜੀ ਹੈ ਸਾਂਝੀ ਕਰਨ ਲੱਗੇ ਹਾਂ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਚੈਨਲ ਤੇ ਨਵੇਂ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਇੱਕ ਅਪਡੇਟ, ਖਬਰ ਤੇ ਐਂਟਰਟੇਨਮੈਂਟ ਦੀ ਦੁਨੀਆ ਦਾ ਹਰ ਪ੍ਰੋਗਰਾਮ ਤੁਹਾਡੇ ਤੱਕ ਪਹੁੰਚ ਸਕੇ ਬੜੇ ਆਰਾਮ ਦੇ ਨਾਲ। ਤੇ ਦੋਸਤੋ, ਲਗਾਤਾਰ ਤੁਹਾਡੇ ਨਾਲ ਅਸੀਂ ਬਹੁਤ ਸਾਰੀਆਂ ਵੀਡੀਓ ਸਾਂਝੇ ਕਰਦੇ ਰਹਿੰਦੇ ਹਾਂ ਤੇ ਤੁਹਾਡੇ ਕਮੈਂਟ ਬਹੁਤ ਘੱਟ ਆਉਂਦੇ ਨੇ, ਤੁਹਾਡੇ ਲਾਈਕਸ ਬੜੇ ਘੱਟ ਆਉਂਦੇ ਨੇ। ਕਿਰਪਾ ਕਰਕੇ ਵੀਡੀਓ ਨੂੰ ਦੇਖਣ ਦੇ ਉਪਰੰਤ ਲਾਈਕ ਕਰਕੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਅੱਜ ਦਾ ਜਿਹੜਾ ਟੌਪਿਕ ਆ ਉਹਦੇ ਤੇ ਗੱਲ ਕਰ ਲੈਂਦੇ ਆ ਤੇ ਆਓ ਚੱਲਦੇ ਆ। ਤੇ ਦੋਸਤੋ, ਵੈਸੇ ਤਾਂ ਤੁਸੀਂ ਅਪਡੇਟ ਦੇ ਬਾਰੇ ਜਿਹੜਾ ਆ ਉਹ ਥੰਬਨੇਲ ਦੇ ਵਿੱਚ ਦੇਖ ਹੀ ਲਿਆ ਹੋਵੇਗਾ ਕਿ ਅੱਜ ਦਾ ਜਿਹੜਾ ਅਪਡੇਟ ਆ ਇਹ ਦੁਬਈ ਵਰਗੀ ਕੰਟਰੀ ਦੇ ਉੱਤੇ ਆ, ਜਿੱਥੇ ਕਿ ਬਹੁਤ ਸਾਰੀ ਦੁਨੀਆ ਸੈਰ ਸਪਾਟੇ ਦੇ ਲਈ ਵੀ ਜਾਂਦੀ ਹੈ ਤੇ ਘੁੰਮਣ ਫਿਰਨ ਤੋਂ ਇਲਾਵਾ ਬਹੁਤ ਸਾਰੀ ਦੁਨੀਆ ਜਿਹੜੀ ਹੈ ਉਹ ਨੌਜਵਾਨ ਉਧਰ ਨੂੰ ਕੰਮ ਕਰਨ ਦੇ ਵਾਸਤੇ ਵੀ ਜਾਂਦੇ ਆ। ਪਰ ਸਭ ਤੋਂ ਵੱਡੀ ਤਰਾਸਦੀ ਜਿਹੜੀ ਹੈ ਉਹ ਭਾਰਤ ਵਾਸੀਆਂ ਦੇ ਲਈ ਇਹ ਰਹੀ ਕਿ ਦੁਬਈ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਤਰੀਕੇ ਤੌਰ ਦੇ ਨਾਲ, ਕਿਸੇ ਵੀ ਤੌਰ ਤਰੀਕੇ ਦੇ ਨਾਲ ਜਿਹੜਾ ਆ ਪੀਆਰ ਨਹੀਂ ਮਿਲਦੀ ਸੀ, ਜਿਹੜਾ ਕਿ ਉੱਥੇ ਜਿਹੜਾ ਪਰਮਾਨੈਂਟਲੀ ਰੈਜ਼ੀਡੈਂਸ ਤੁਸੀਂ ਨਹੀਂ ਕਰ ਸਕਦੇ ਸੀ ਤੇ ਜੇਕਰ ਕਰ ਵੀ ਸਕਦੇ ਸੀ ਤੇ ਬਹੁਤ ਜ਼ਿਆਦਾ ਮਹਿੰਗਾ। ਕਹਿਣ ਤੋਂ ਭਾਵ ਆ ਕਿ ਜੇ ਤੁਸੀਂ ਪਰਮਾਨੈਂਟ ਉੱਥੇ ਰੈਜ਼ੀਡੈਂਸ ਹੋਣਾ ਚਾਹੁੰਦੇ ਸੀ ਤੇ ਉਹਦੇ ਵਾਸਤੇ ਜਿਹੜਾ ਆ ਘੱਟ ਤੋਂ ਘੱਟ ਜਿਹੜਾ ਪੰਜ ਤੋਂ ਸੱਤ ਕਰੋੜ ਦੀ ਪ੍ਰਾਪਰਟੀ ਖਰੀਦਣੀ ਪੈਂਦੀ ਸੀ ਤੇ ਜਾਂ ਫਿਰ ਉੱਥੇ ਬਹੁਤ ਵੱਡਾ ਬਿਜ਼ਨਸ ਕਾਰੋਬਾਰ ਕਰਨਾ ਪੈਂਦਾ ਸੀ, ਜਿਹਦੇ ਕਰਕੇ ਤੁਹਾਨੂੰ ਉੱਥੋਂ ਦੀ ਜਿਹੜੀ ਹੈ ਪੀਆਰ ਜਿਹੜੀ ਹੈ ਮਿਲ ਜਾਂਦੀ ਸੀ ਤੇ ਤੁਸੀਂ ਉੱਥੇ ਆਪਣੇ ਕਾਰੋਬਾਰ ਕਰ ਸਕਦੇ ਤੇ ਨਾਲ ਦੀ ਨਾਲ ਜਿਹੜਾ ਆ ਪਰਮਾਨੈਂਟ ਰੈਜ਼ੀਡੈਂਸ ਤੇ ਹੀ ਉੱਥੇ ਆਪਣਾ ਬਣਾ ਸਕਦੇ ਸੀ। ਹੁਣ ਪਰ ਤੁਹਾਨੂੰ ਦੱਸ ਦਈਏ ਕਿ ਇੱਕ ਦੁਬਈ 'ਚ ਰਹਿਣ ਵਾਲਿਆਂ ਵਾਸਤੇ, ਦੁਬਈ 'ਚ ਆਉਣ ਜਾਣ ਵਾਲਿਆਂ ਵਾਸਤੇ ਤੇ ਦੁਬਈ 'ਚ ਕੰਮ ਕਰਨ ਵਾਲਿਆਂ ਵਾਸਤੇ, ਜਿਹੜੇ ਵਿਜ਼ਟਰ ਨੇ ਉਹਨਾਂ ਵਾਸਤੇ ਵੀ ਇੱਕ ਬਹੁਤ ਵੱਡੀ ਖੁਸ਼ਖਬਰੀ ਹੈ ਕਿ ਜਿਵੇਂ ਕਿ ਤੁਸੀਂ ਅਮਰੀਕਾ, ਕੈਨੇਡਾ ਦੇ ਵਿੱਚ ਜਾ ਕੇ ਪੀਆਰ ਹੋ ਜਾਂਦੇ ਹੋ, ਉਸੇ ਤਰ੍ਹਾਂ ਹੁਣ ਤੁਸੀਂ ਜਿਹੜਾ ਆ ਦੁਬਈ ਦੇ ਵਿੱਚ ਵੀ ਪੀਆਰ ਹੋ ਸਕਦੇ ਹੋ। ਤੇ ਪੀਆਰ ਕਿਵੇਂ ਹੋ ਸਕਦੇ ਹੋ, ਉਹਦੇ ਤੇ ਵੀ ਗੱਲਬਾਤ ਕਰ ਲੈਂਦੇ ਆ। ਦੋਸਤੋ, ਹੁਣੇ ਹੁਣੇ ਜਿਹੜਾ ਆ ਸਾਨੂੰ ਸੂਤਰਾਂ ਦੇ ਹਵਾਲੇ ਤੋਂ ਇੱਕ ਬਹੁਤ ਹੀ ਅਹਿਮ ਜਾਣਕਾਰੀ ਜਿਹੜੀ ਸਾਡੇ ਕੋਲ ਆਈ, ਜਿਹਦੇ 'ਚ ਉਹਨਾਂ ਨੇ ਇਹ ਗੱਲ ਸਾਂਝੀ ਕੀਤੀ ਕਿ ਦੁਬਈ ਦੇ ਵਿੱਚ ਹੁਣ ਤੁਸੀਂ ਪੀਆਰ ਹੋ ਸਕਦੇ ਹੋ ਤੇ ਬੜੀ ਆਸਾਨੀ ਦੇ ਨਾਲ ਹੋ ਸਕਦੇ ਹੋ। ਪਰਮਾਨੈਂਟ ਐਡਰੈਸ ਜਿਹੜਾ ਆ ਉਹ ਤੁਸੀਂ ਉੱਥੇ ਕਰ ਸਕਦੇ ਹੋ, ਜਿਹੜਾ ਕਿ ਤੁਹਾਨੂੰ ਸਾਲ, ਦੋ ਸਾਲ, ਤਿੰਨ ਸਾਲ ਦਾ ਹੀ ਵੀਜ਼ਾ ਮਿਲਦਾ ਸੀ ਤੇ ਜਾਂ ਫਿਰ ਘੁੰਮਣ ਫਿਰਨ ਦਾ ਵੀਜ਼ਾ ਮਿਲਦਾ ਸੀ। ਹੁਣ ਤੁਸੀਂ ਜਿਹੜਾ ਆ ਉੱਥੇ ਪਰਮਾਨੈਂਟ ਵੀਜ਼ਾ ਜਿਹੜਾ ਲਵਾ ਸਕਦੇ ਹੋ, ਯਾਨੀ ਕਿ ਪਰਮਾਨੈਂਟ ਰਹਿ ਸਕਦੇ ਹੋ। ਤੇ ਉਹਦੇ ਵਾਸਤੇ ਕੀ ਕਰਨਾ ਹੋਏਗਾ, ਉਹਦੇ ਤੇ ਵੀ ਜਿਹੜੀ ਇਹ ਗੱਲਬਾਤ ਕਰ ਲੈਂਦੇ ਆ।
ਦੋਸਤੋ, ਪਰਮਾਨੈਂਟ ਰੈਜ਼ੀਡੈਂਸੀ ਜਾਣੀ ਕਿ ਪੀਆਰ ਵਾਸਤੇ ਦੁਬਈ ਦੇ ਵਿੱਚ ਕੀ ਕਰਨਾ ਆ, ਉਹਦੇ ਤੇ ਗੱਲਬਾਤ ਕਰਨ ਤੋਂ ਪਹਿਲਾਂ ਮੈਂ ਤਾਂ ਇਹੀ ਕਹਾਂਗਾ ਕਿ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ ਪਈਆਂ ਨੇ ਤੇ ਕੀ ਤੁਸੀਂ ਇਸ ਅਪਡੇਟ ਬਾਰੇ ਪਹਿਲਾਂ ਕਿਤੋਂ ਸੁਣਿਆ ਤਾਂ ਵੀ ਸਾਨੂੰ ਜਿਹੜਾ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਜੇਕਰ ਨਹੀਂ ਸੁਣਿਆ ਤੇ ਫਿਰ ਇਹ ਆਪਣੇ ਦੋਸਤਾਂ ਨਾਲ ਵੀ ਸਾਂਝਾ ਕਰਿਓ ਤਾਂ ਕਿ ਉਹ ਵੀ ਇਸ ਚੀਜ਼ ਦਾ ਬੈਨੀਫਿਟ ਲੈ ਸਕਣ, ਕਿਉਂਕਿ ਦੁਬਈ ਜਾਣ ਵਾਸਤੇ ਜਿਹੜਾ ਆ ਉਹ ਬੜੇ ਘੱਟ ਖਰਚੇ ਦੇ ਵਿੱਚ ਤੁਸੀਂ ਦੁਬਈ ਜਾ ਸਕਦੇ ਹੋ ਤੇ ਜੇਕਰ ਤੁਸੀਂ ਉੱਥੇ ਦੇ ਰੈਜ਼ੀਡੈਂਸ ਹੋਣਾ ਚਾਹੁੰਦੇ ਹੋ ਤਾਂ ਉਹ ਵੀ ਹੁਣ ਬੜੇ ਹੀ ਘੱਟ ਖਰਚੇ ਦੇ ਵਿੱਚ ਤੁਸੀਂ ਉੱਥੇ ਦਾ ਜਿਹੜਾ ਆ ਰੈਜ਼ੀਡੈਂਸੀ ਕਾਰਡ ਆ, ਜਿਹੜਾ ਪੀਆਰ ਕਾਰਡ ਆ, ਉਹ ਅਪਲਾਈ ਕਰ ਸਕਦੇ ਹੋ। ਤੇ ਉਹ ਕਾਰਡ ਹੈਗਾ ਆ ਗੋਲਡਨ ਕਾਰਡ, ਜਿਹਦਾ ਕਿ ਤੁਸੀਂ ਜਿਹੜਾ ਬੜੇ ਆਰਾਮ ਦੇ ਨਾਲ ਹੁਣ ਲੈ ਸਕਦੇ ਹੋ। ਜੇਕਰ ਤੁਹਾਡੀ ਜੇਬ ਦੇ ਵਿੱਚ ਪੱਚੀ ਤੋਂ ਤੀਹ ਲੱਖ ਰੁਪਇਆ ਹੈਗਾ ਤੇ ਫਿਰ ਤੁਸੀਂ ਦੁਬਈ ਦੇ ਵਿੱਚ ਜਿਹੜਾ ਆ ਪਰਮਾਨੈਂਟ ਰੈਜ਼ੀਡੈਂਸ ਜਿਹੜੀ ਹੈ ਲੈ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਦੁਬਈ ਦੇ ਵਿੱਚ ਹੁਣ ਜਿਹੜਾ ਆ ਉਹ ਸਰਕਾਰ ਨੇ ਇੱਕ ਨਵਾਂ ਰੂਲ ਜਿਹੜਾ ਆ ਕੱਢ ਦਿੱਤਾ ਹੈ ਕਿ ਜੇਕਰ ਤੁਸੀਂ ਜਿਹੜਾ ਆ ਦੁਬਈ ਦੇ ਵਿੱਚ ਪਰਮਾਨੈਂਟ ਰੈਜ਼ੀਡੈਂਸ ਲੈਣਾ ਚਾਹੁੰਦੇ ਤਾਂ ਉਹਦੇ ਲਈ ਤੁਹਾਨੂੰ ਖਰੀਦਣਾ ਪਵੇਗਾ ਗੋਲਡ ਕਾਰਡ, ਯਾਨੀ ਕਿ ਗੋਲਡਨ ਕਾਰਡ ਜਿਹੜਾ ਆ ਉਹ ਖਰੀਦਣਾ ਪਵੇਗਾ। ਗੋਲਡਨ ਕਾਰਡ ਦੇ ਉੱਤੇ ਜਿਹੜਾ ਆ ਉਹ ਤੁਸੀਂ ਪਰਮਾਨੈਂਟ ਰੈਜ਼ੀਡੈਂਸ ਲੈ ਸਕਦੇ ਹੋ। ਤਾਂ ਉਹ ਕਾਰਡ ਖਰੀਦਣ ਦੇ ਲਈ ਪੱਚੀ ਤੋਂ ਤੀਹ ਲੱਖ ਰੁਪਇਆ ਖਰਚ ਕੇ ਤੁਸੀਂ ਜਿਹੜਾ ਆ ਆਪਣੀ ਉੱਥੇ ਪਰਮਾਨੈਂਟ ਰੈਜ਼ੀਡੈਂਸ ਕਰ ਸਕਦੇ ਹੋ ਤੇ ਕਾਰੋਬਾਰ ਵੀ ਜਿਹੜਾ ਆ ਕਰ ਸਕਦੇ ਹੋ। ਤੁਸੀਂ ਕਦੇ ਵੀ ਇੰਡੀਆ ਆ ਜਾ ਸਕਦੇ ਹੋ ਜਦੋਂ ਤੁਸੀਂ ਉੱਥੇ ਜਿਹੜਾ ਆ ਆਪਣੀ ਪਰਮਾਨੈਂਟ ਜਿਹੜੀ ਹੈ ਰੈਜ਼ੀਡੈਂਸ ਜਾਂ ਪਰਮਾਨੈਂਟ ਜਿਹੜਾ ਆ ਉਹ ਤੁਸੀਂ ਲੈ ਸਕਦੇ ਹੋ। ਕਿਸੇ ਵੀ ਜਿਹੜਾ ਆ ਉਹ ਟਾਈਮ ਤੁਸੀਂ ਆ ਜਾ ਸਕਦੇ ਹੋ ਸਿਰਫ ਟਿਕਟ ਖਰੀਦ ਕੇ। ਦੋਸਤੋ, ਤੁਹਾਡੇ ਨਾਲ ਇੱਕ ਗੱਲ ਹੋਰ ਸਾਂਝੀ ਕਰ ਦਿੰਦੇ ਹਾਂ ਵੀ ਇਹ ਜਿਹੜੀਆਂ ਸੁਵਿਧਾਵਾਂ ਦੁਬਈ ਨੇ ਦਿੱਤੀਆਂ ਨੇ, ਇਹ ਸਿਰਫ ਤੇ ਸਿਰਫ ਭਾਰਤ ਤੇ ਬੰਗਲਾਦੇਸ਼ ਵਾਸੀਆਂ ਨੂੰ ਦਿੱਤੀਆਂ ਨੇ। ਭਾਰਤੀ ਹੋ ਤਾਂ ਵੀ ਤੁਹਾਨੂੰ ਜਿਹੜਾ ਆ ਦੁਬਈ ਦੇ ਵਿੱਚ ਪੀਆਰ ਮਿਲ ਸਕਦੀ, ਤੇ ਜੇਕਰ ਤੁਸੀਂ ਬੰਗਲਾਦੇਸ਼ੀ ਹੋ ਤਾਂ ਤਾਂ ਵੀ ਤੁਹਾਨੂੰ ਜਿਹੜੀ ਹੈ ਦੁਬਈ ਦੇ ਵਿੱਚ ਹੁਣ ਇਹ ਗੋਲਡ ਕਾਰਡ ਦੇ ਥਰੂ ਜਿਹੜੀ ਹੈ ਪਰਮਾਨੈਂਟ ਰੈਜ਼ੀਡੈਂਸੀ ਯਾਨੀ ਕਿ ਪੀਆਰ ਮਿਲ ਸਕਦੀ ਹੈ। ਤੇ ਤੁਹਾਨੂੰ ਇੱਕ ਵੀਡੀਓ ਕਿਵੇਂ ਦੀ ਲੱਗੀ? ਕਿਉਂਕਿ ਦੁਬਈ ਦੇ ਵਿੱਚ ਬਹੁਤ ਸਾਰੇ ਪੰਜਾਬੀ ਭਰਾ ਵੀ ਜਿਹੜੇ ਉਹ ਕੰਮ ਕਰਦੇ ਤੇ ਕੰਮ ਕਰਨ ਲਈ ਜਾਂਦੇ ਆ, ਜਿਹੜੇ ਤਿੰਨ ਸਾਲ, ਦੋ ਸਾਲ, ਪੰਜ ਸਾਲ ਦਾ ਵੀਜ਼ਾ ਲਵਾਉਣ ਤੋਂ ਬਾਅਦ ਫਿਰ ਵਾਪਸ ਆਉਂਦੇ, ਦੁਬਾਰਾ ਵੀਜ਼ਾ ਲਵਾਉਂਦੇ, ਫਿਰ ਜਾਂਦੇ। ਕਈਆਂ ਦਾ ਦੁਬਾਰਾ ਵੀਜ਼ਾ ਨਹੀਂ ਲੱਗ ਪਾਉਂਦਾ ਸੀ ਤਾਂ ਦੁਬਾਰਾ ਨਹੀਂ ਜਾ ਪਾਉਂਦੇ ਸੀ। ਪਰ ਜੇਕਰ ਤੁਸੀਂ ਅਮਰੀਕਾ, ਕੈਨੇਡਾ 'ਚ ਕਰੋੜਾਂ ਰੁਪਏ ਖਰਚ ਕੇ ਜਿਹੜਾ ਆ ਉਹ ਉਹ ਉੱਥੇ ਪੀਆਰ ਨਹੀਂ ਲੈ ਸਕਦੇ, ਤੇ ਦੁਬਈ ਦੇ ਵਿੱਚ ਜਾ ਕੇ ਤੁਸੀਂ ਆਪਣਾ ਕਾਰੋਬਾਰ ਕਰ ਸਕਦੇ ਹੋ, ਆਪਣਾ ਕੰਮ ਕਰ ਸਕਦੇ ਹੋ ਤੇ ਉੱਥੋਂ ਦੀ ਪਰਮਾਨੈਂਟ ਰੈਜ਼ੀਡੈਂਸੀ ਹੁਣ ਲੈ ਸਕਦੇ ਹੋ ਸਿਰਫ ਤੇ ਜਿਹੜਾ ਆ ਪੱਚੀ ਤੋਂ ਤੀਹ ਲੱਖ ਦੇ ਵਿੱਚ। ਬਾਕੀ ਇਹਦੇ ਵਾਸਤੇ ਜਿਹੜਾ ਆ ਨੇੜੇ ਦੇ ਕਿਸੇ ਵੀ ਵਧੀਆ ਏਜੰਟ ਨਾਲ ਤੁਸੀਂ ਗੱਲ ਕਰ ਸਕਦੇ ਹੋ, ਉਹ ਤੁਹਾਨੂੰ ਚੰਗੀ ਤਰ੍ਹਾਂ ਜਿਹੜਾ ਆ ਡਿਟੇਲ ਇਹਦੇ ਉੱਤੇ ਦੇ ਦੇਣਗੇ। ਤੇ ਇਹ ਅਪਡੇਟ ਤੁਹਾਨੂੰ ਕਿਵੇਂ ਦਾ ਲੱਗਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਵਧੀਆ ਲੱਗਾ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਚੈਨਲ ਦੇ ਨਾਲ ਜੁੜੇ ਰਹਿਣ ਦੇ ਲਈ ਬੈਲ ਦਾ ਬਟਨ ਜਿਹੜਾ ਆ ਉਹ ਔਨ ਕਰਕੇ ਆਲ ਦੇ ਉੱਤੇ ਸੈੱਟ ਕਰ ਲਵੋ ਤਾਂ ਕਿ ਹਰ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ ਬੜੇ ਆਰਾਮ ਦੇ ਨਾਲ। ਧੰਨਵਾਦ, ਮਿਲਦੇ ਕਿਸੇ ਅਗਲੇ ਪ੍ਰੋਗਰਾਮ 'ਚ।